ਇਹ ਹੈ ਜਲੰਧਰ ਦਾ ਕੈਂਟ ਰੇਲਵੇ ਸਟੇਸ਼ਨ।
ਏਅਰਪੋਰਟ ਦੀ ਤਰਜ਼ ਤੇ ਬਣਾਇਆ ਜਾ ਰਿਹਾ ਇਹ ਆਲੀਸ਼ਾਨ ਕੈਂਟ ਸਟੇਸ਼ਨ।
Amrit Bharat Yojana ਤਹਿਤ ਬਣਾਏ ਜਾ ਰਹੇ ਇਸ ਕੈਂਟ ਰੇਲਵੇ ਸਟੇਸ਼ਨ ਦੇ ਵਿੱਚ ਹੋਵੇਗੀ ਹਰ ਇੱਕ ਸੁਵਿਧਾ।
ਆਓ ਤੁਹਾਨੂੰ ਸੁਵਿਧਾ ਨਾਲ ਲੈਸ ਇਸ ਕੈਂਟ ਸਟੇਸ਼ਨ ਦੀ ਕਰਵਾਉਂਦੇ ਹਾਂ ਸੈਰ।
Jalandhar cantt railway station ਦੇ ਵਿੱਚ ਇਸ ਵੇਲੇ ਮੌਜੂਦ ਹੈਗੇ ਆ ਤੇ ਇੱਥੇ ਦੀ ਤੁਹਾਨੂੰ ਅੱਜ ਸੈਰ ਕਰਵਾਵਾਂਗੇ। ਕੁਝ ਹੀ ਸਮੇਂ ਦੇ ਵਿੱਚ ਇਹ ਰੇਲਵੇ ਸਟੇਸ਼ਨ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੋ ਕੇ ਲੋਕਾਂ ਨੂੰ ਜਿਹੜਾ ਆ, ਲੋਕਾਂ ਦੇ ਹਵਾਲੇ ਜਿਹੜਾ ਆ ਉਹ ਕਰ ਦਿੱਤਾ ਜਾਵੇਗਾ ਤੇ ਇਸ ਰੇਲਵੇ ਸਟੇਸ਼ਨ ਦੇ ਵਿੱਚ ਹਰ ਇੱਕ ਸੁਵਿਧਾ ਜਿਹੜੀ ਹੈ ਉਹ ਰੱਖੀ ਗਈ ਹੈ। ਹਰ ਇੱਕ ਸੁਵਿਧਾ ਜਿਹੜੀ ਹੈ ਇਸ ਰੇਲਵੇ ਸਟੇਸ਼ਨ ਦੇ ਵਿੱਚ ਹੈਗੀ ਹੈ। ਅੰਮ੍ਰਿਤ ਭਾਰਤ ਯੋਜਨਾ ਦੇ ਤਹਿਤ ਇਹ ਰੇਲਵੇ ਸਟੇਸ਼ਨ ਬਣਾਇਆ ਜਾ ਰਿਹਾ ਹੈ। ਏਅਰਪੋਰਟ ਦੀ ਤਰਜ਼ ਦੇ ਉੱਤੇ ਇਹ ਰੇਲਵੇ ਸਟੇਸ਼ਨ ਬਣ ਰਿਹਾ ਤੇ ਤੁਸੀਂ ਠੀਕ ਇਸ ਸਾਹਮਣੇ ਵਾਲੇ ਪਾਸੇ ਜੇਕਰ ਨਜ਼ਰ ਮਾਰਦੇ ਹੈਗੇ ਹੋ ਤਾਂ ਇਸ ਰੇਲਵੇ ਸਟੇਸ਼ਨ ਦੇ ਵਿੱਚ ਇੱਕ ਐਂਟਰੀ ਪੁਆਇੰਟ ਹੋਵੇਗਾ ਤੇ ਦੂਸਰੇ ਪਾਸੇ ਐਗਜ਼ਿਟ ਪੁਆਇੰਟ ਹੋਵੇਗਾ ਤੇ ਇਸ ਰੇਲਵੇ ਸਟੇਸ਼ਨ ਦੇ ਵਿੱਚ ਪਾਰਕਿੰਗ ਜਿਹੜੀ ਹੈ ਉਹ ਬਹੁਤ ਹੀ ਵੱਡੀ ਜਿਹੜੀ ਹੈ ਉਹ ਰੱਖੀ ਗਈ ਹੈ। ਹੋਰ ਵੀ ਕਈ ਸੁਵਿਧਾਵਾਂ ਹੈਗੀਆਂ ਨੇ ਇਸ ਰੇਲਵੇ ਸਟੇਸ਼ਨ ਦੇ ਵਿੱਚ, ਕੈਂਟ ਰੇਲਵੇ ਸਟੇਸ਼ਨ ਦੇ ਵਿੱਚ, ਤੇ ਆਓ ਤੁਹਾਨੂੰ ਉਹ ਸਾਰੀਆਂ ਸੁਵਿਧਾਵਾਂ ਦੇ ਬਾਰੇ ਜਾਣੂ ਕਰਵਾਉਂਦੇ ਹਾਂ।
ਜੇਕਰ ਤੁਸੀਂ ਰਾਮਾ ਮੰਡੀ ਵਾਲੀ ਸਾਈਡ ਤੋਂ ਆ ਰਹੇ ਹੋ ਤਾਂ ਐਂਟਰੀ ਇੱਥੋਂ ਹੋਵੇਗੀ ਤੇ ਗੱਡੀ ਇੱਥੇ ਰੁਕੇਗੀ ਤੇ ਸਾਹਮਣੇ ਹੀ ਜੋ ਹੈ ਟਿਕਟ ਕਾਊਂਟਰ ਬਣਿਆ ਹੋਇਆ ਹੈ।
ਜਿਵੇਂ ਕਿ ਤੁਸੀਂ ਟਿਕਟ ਕਾਊਂਟਰ ਦੇਖ ਰਹੇ ਹੈਗੇ ਹੋ, ਇੱਥੋਂ ਦੀ ਯਾਤਰੀ ਟਿਕਟ ਲੈਣਗੇ। ਜਿਵੇਂ ਤੁਸੀਂ ਦੇਖ ਪਾ ਰਹੇ ਹੋ ਕਿ ਯਾਤਰੀ ਜਿਹੜੇ ਆ ਰਹੇ ਨੇ, ਜਿਨ੍ਹਾਂ ਨੇ ਯਾਤਰਾ ਕਰਨੀ ਹੈਗੀ ਆ, ਉਹ ਇੱਥੋਂ ਦੀ ਟਿਕਟ ਜਿਹੜੀ ਉਹ ਲੈਂਦੇ ਹੋਏ ਦਿਖਾਈ ਦੇ ਰਹੇ ਨੇ। ਤੇ ਇੱਥੋਂ ਦੀ ਜਦੋਂ ਟਿਕਟ ਯਾਤਰੀ ਲੈ ਲੈਣਗੇ ਤਾਂ ਉਸ ਤੋਂ ਬਾਅਦ ਇੱਥੇ ਡਾਇਰੈਕਸ਼ਨ ਵੀ ਜਿਹੜੀ ਆ ਉਹ ਦਿੱਤੀ ਗਈ ਹੋਈ ਹੈ, ਵੇ ਟੂ ਪਲੇਟਫਾਰਮ 2 ਤੇ 3। ਇੱਥੋਂ ਦੀ ਤੁਸੀਂ ਬਾਹਰ ਨਿਕਲਣਾ ਹੈਗਾ, ਇਧਰੋਂ ਦੀ ਬਾਹਰ ਨਿਕਲ ਸਕਦੇ ਤੇ ਨਾਲ ਹੀ ਉੱਥੋਂ ਦੀ ਐਂਟਰੀ ਜਿਹੜੀ ਹੈਗੀ ਹੈ ਉਹ ਪਲੇਟਫਾਰਮ ਤੇ ਉੱਤੇ ਜਾਣ ਦੀ ਦਿੱਤੀ ਹੋਈ ਹੈ। ਸੋ ਹਰ ਇੱਕ ਜਿਹੜੀ ਸੁਵਿਧਾ ਹੈਗੀ ਹੈ ਇਸ ਰੇਲਵੇ ਸਟੇਸ਼ਨ ਦੇ ਵਿੱਚ ਹੈਗੀ ਹੈ। ਹੋਰ ਵੀ ਤੁਹਾਨੂੰ ਸੁਵਿਧਾਵਾਂ ਜਿਹੜੀਆਂ ਨੇ ਇੱਥੋਂ ਦੀ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਇਸ ਰੇਲਵੇ ਸਟੇਸ਼ਨ ਦੇ ਵਿੱਚ ਇੱਕ ਖਿੱਚ ਦਾ ਕੇਂਦਰ ਜਿਹੜਾ ਆ ਉਹ ਪਤਾ ਕੀ ਚੀਜ਼ ਹੈ? ਜਦੋਂ ਤੁਸੀਂ ਇੱਥੋਂ ਦੀ ਐਂਟਰ ਹੋਣਾ ਹੈਗਾ ਤੇ ਤੁਸੀਂ ਜਦੋਂ ਉੱਪਰ ਦੇਖਣਾ ਹੈਗਾ ਤੇ ਉੱਪਰ ਬਹੁਤ ਹੀ ਵਧੀਆ ਜਿਹੜੀ ਹੈ ਚਿੱਤਰਕਲਾ ਜਿਹੜੀ ਹੈ ਉਹ ਕੀਤੀ ਹੋਈ ਹੈ। ਪੇਂਟਿੰਗਸ ਜਿਹੜੀਆਂ ਨੇ ਉਹ ਤੁਹਾਨੂੰ ਦਿਖਾਈ ਦੇਣਗੀਆਂ, ਜੋ ਮਨ ਨੂੰ ਜਿਹੜੀ ਹੈ ਉਹ ਭਾ ਜਾਣਗੀਆਂ। ਤੁਹਾਨੂੰ ਦੇਖਣ ਦੇ ਵਿੱਚ ਵੀ ਬਹੁਤ ਵਧੀਆ ਲੱਗੇਗੀ। ਫਿਲਹਾਲ ਦੀ ਘੜੀ ਇੱਥੇ ਜਿਹੜੇ ਆ ਬੈਰੀਕੇਡ ਹੈ ਜਿਹੜੇ ਉਹ ਲੱਗੇ ਹੋਏ ਨੇ, ਉਹ ਇਸ ਕਰਕੇ ਕਿਉਂਕਿ ਹਾਲੇ ਕੰਮ ਜਿਹੜਾ ਆ ਉਹ ਚੱਲਦਾ ਪਿਆ। ਤੇ ਜਦੋਂ ਤੁਸੀਂ ਇੱਥੋਂ ਦੀ ਐਂਟਰ ਹੋਣਾ, ਇੱਥੋਂ ਦੀ ਸਿੱਧਾ ਰਸਤਾ ਪਲੇਟਫਾਰਮ ਨੂੰ ਜਾਂਦਾ ਹੈਗਾ। ਅੰਦਰ ਜਦੋਂ ਤੁਸੀਂ ਜਾਓਗੇ ਤੇ ਨਾਲ ਦੇ ਨਾਲ ਉੱਥੇ ਇੱਕ ਬਾਥਰੂਮ ਬਣਿਆ ਹੋਇਆ ਤੇ ਇੱਥੇ ਇਨਕੁਆਇਰੀ ਜਿਹੜੀ ਹੈ ਉਹ ਤੁਸੀਂ ਕਰ ਸਕਦੇ ਹੈਗੇ ਹੋ। ਤੁਸੀਂ ਉੱਪਰਲੇ ਪਾਸੇ ਤਸਵੀਰ ਦੇਖੋਗੇ ਤਾਂ ਤੁਹਾਨੂੰ ਇੱਕ ਕਿਸਾਨ ਜਿਹੜਾ ਆ ਉਹ ਦੇਖੇਗਾ, ਨਾਲ ਦੇ ਨਾਲ ਜਿਹੜੇ ਭੰਗੜਾ ਕਰਦੇ, ਜੋ ਪੰਜਾਬ ਦੀ ਸ਼ਾਨ ਹੈ ਭੰਗੜਾ, ਉਹ ਉੱਥੇ ਦੀਆਂ ਜਿਹੜੀਆਂ ਤਸਵੀਰਾਂ, ਜਿਹੜੀਆਂ ਉੱਥੇ ਦੀ ਚਿੱਤਰਕਲਾ ਜਿਹੜੀ ਹੈਗੀ ਹੈ, ਪੰਜਾਬ ਨੂੰ ਡਿਸਕ੍ਰਾਈਬ ਕਰਦੀ ਚਿੱਤਰਕਲਾ ਜਿਹੜੀ ਹੈ ਉਹ ਇੱਥੇ ਕੀਤੀ ਗਈ ਹੈ। ਫਿਲਹਾਲ ਉਸ ਨੂੰ ਹਾਲੇ ਢੱਕਿਆ ਹੋਇਆ ਹੈ। ਤੇ ਉੱਪਰਲੇ ਪਾਸੇ ਜਦੋਂ ਤੁਸੀਂ ਨਜ਼ਰ ਮਾਰੋਗੇ ਤਾਂ ਦੋ ਪੱਖੇ ਹਾਲ ਦੇ ਵਿੱਚ ਲੱਗੇ ਹੋਏ ਨੇ ਤੇ ਦੇਖਣ ਦੇ ਵਿੱਚ ਬਹੁਤ ਹੀ ਵਧੀਆ ਜਿਹੜਾ ਇਹ ਰੇਲਵੇ ਸਟੇਸ਼ਨ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ।
ਜਦੋਂ ਤੁਸੀਂ ਟਿਕਟ ਕਾਊਂਟਰ ਤੋਂ ਟਿਕਟ ਲੈ ਕੇ ਇਸ ਹਾਲ ਵਿੱਚ ਆਉਂਦੇ ਹੋ ਤਾਂ ਇਸ ਹਾਲ ਵਿੱਚ ਦੋ ਪੇਂਟਿੰਗਸ ਜੋ ਹੈ ਬਣੀਆਂ ਹੋਈਆਂ। ਪਹਿਲੀ ਜੋ ਹੈ ਪੰਜਾਬ ਨੂੰ ਦਰਸਾਉਂਦੀ ਹੋਈ ਪੇਂਟਿੰਗ ਬਣੀ ਹੋਈ ਹੈ, ਦੂਜੀ ਸ਼ਹੀਦ ਭਗਤ ਸਿੰਘ ਦੀ ਪੇਂਟਿੰਗ ਬਣੀ ਹੋਈ ਹੈ। ਫਿਲਹਾਲ ਇਸ ਪੇਂਟਿੰਗ ਨੂੰ ਢੱਕਿਆ ਹੋਇਆ ਹੈ।
ਸੋਹਣੀਆਂ ਸੋਹਣੀਆਂ ਪੇਂਟਿੰਗਸ ਦੇਖਣ ਤੋਂ ਬਾਅਦ ਜਦੋਂ ਤੁਸੀਂ ਪਲੇਟਫਾਰਮ ਵੱਲ ਨੂੰ ਵਧੋਗੇ ਤਾਂ ਉਸ ਤੋਂ ਪਹਿਲਾਂ ਤੁਹਾਡੀ ਇੱਥੇ ਪਹਿਲਾਂ ਚੈਕਿੰਗ ਜਿਹੜੀ ਆ ਉਹ ਹੋਵੇਗੀ। ਚੈਕਿੰਗ ਕਰਵਾਉਣ ਤੋਂ ਬਾਅਦ ਤੁਸੀਂ ਅੱਗੇ ਵੱਲ ਜਦੋਂ ਵਧੋਗੇ ਤਾਂ ਇਹ ਰਸਤਾ ਜਿਹੜਾ ਹੈਗਾ ਇਹ ਪਲੇਟਫਾਰਮ ਨੂੰ ਜਾਂਦਾ ਹੈਗਾ। ਫਿਲਹਾਲ ਦੀ ਘੜੀ ਜਿਹੜਾ ਆ ਰਸਤਾ ਬੰਦ ਕੀਤਾ ਹੋਇਆ, ਪਰ ਇਹ ਜਿਹੜਾ ਰਸਤਾ ਹੈਗਾ ਆ ਵੈਸੇ ਤਾਂ ਬਣਾਇਆ ਗਿਆ ਹੈਗਾ ਆ, ਪਰ ਦੂਜੇ ਪਾਸੇ ਦੋ ਦਰਵਾਜ਼ੇ ਜਿਹੜੇ ਆ ਉਹ ਵੀ ਪਲੇਟਫਾਰਮ ਨੂੰ ਜਾਣ ਦੇ ਲਈ ਰੱਖੇ ਗਏ ਹੈਗੇ ਨੇ, ਜਿੱਥੋਂ ਦੀ ਐਗਜ਼ਿਟ ਹੋਵੇਗੀ। ਇਧਰੋਂ ਦੀ ਲੋਕੀ ਜਾਣਗੇ ਤੇ ਉਧਰੋਂ ਦੀ ਲੋਕੀ ਜਿਹੜੇ ਨੇ ਉਹ ਵਾਪਸ ਆਣਗੇ। ਤੇ ਜਦੋਂ ਤੁਸੀਂ ਇੱਥੋਂ ਦੀ ਅੱਗੇ ਵੱਲ ਨੂੰ ਵੱਧਦੇ ਹੈਗੇ ਹੋ ਜਾਂ ਫਿਰ ਤੁਹਾਡੀ ਟ੍ਰੇਨ ਦੇ ਵਿੱਚ ਥੋੜੀ ਦੇਰੀ ਹੋ ਗਈ ਹੈ ਤੇ ਤੁਸੀਂ ਰੈਸਟ ਕਰਨਾ ਚਾਹੁੰਦੇ ਹੋ, ਸਮਾਂ ਬਤੀਤ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇੱਥੇ ਬੈਠ ਕੇ ਜਿਹੜੀ ਹੈ ਰੈਸਟ ਕਰ ਸਕਦੇ ਹੈਗੇ ਹੋ। ਅੰਦਰ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹੈਗੇ ਆ।
ਇਸ ਵੇਟਿੰਗ ਹਾਲ 'ਚ ਜਿੱਥੇ ਕੁਰਸੀਆਂ ਲੱਗੀਆਂ ਹੋਈਆਂ ਨੇ, LED ਲੱਗੀ ਹੋਈ ਹੈ, ਚਾਰਜਰ ਪੁਆਇੰਟ ਲੱਗੇ ਹੋਏ ਨੇ, ਉੱਥੇ ਹੀ ਇਸ ਵੇਟਿੰਗ ਹਾਲ 'ਚ ਜਿਹੜੀ ਹੈ ਖਾਸ ਗੱਲ ਹੈ ਕਿ ਇਹ ਫੁੱਲੀ AC ਹੈ।
ਜੇਕਰ ਤੁਸੀਂ ਰਾਮਾ ਮੰਡੀ ਵਾਲੀ ਸਾਈਡ ਤੋਂ ਆ ਰਹੇ ਹੈਗੇ ਹੋ ਤਾਂ ਇੱਕ ਐਂਟਰੀ ਪੁਆਇੰਟ, ਜਿਵੇਂ ਤੁਹਾਨੂੰ ਅਸੀਂ ਹੁਣੀ ਤਸਵੀਰਾਂ ਦਿਖਾਈਆਂ ਕਿ ਉਹ ਐਂਟਰੀ ਪੁਆਇੰਟ ਹੈਗਾ, ਉੱਥੋਂ ਦੀ ਯਾਤਰੀ ਉਤਰ ਕੇ ਸਿੱਧਾ ਟਿਕਟ ਲੈ ਸਕਦੇ ਨੇ। ਦੂਸਰੇ ਪਾਸੇ ਦਕੋਹੇ ਵਾਲੀ ਸਾਈਡ ਤੋਂ ਜਿਹੜੀ ਉਹ ਐਂਟਰੀ ਜਿਹੜੀ ਹੈ ਉਹ ਰੱਖੀ ਹੋਈ ਹੈ, ਉਧਰਲੇ ਪਾਸੇ ਵੀ ਟਿਕਟ ਕਾਊਂਟਰ ਜਿਹੜਾ ਆ ਉਹ ਬਣਾਇਆ ਗਿਆ ਹੈਗਾ। ਦੋਵੇਂ ਪਾਸੇ ਐਂਟਰੀਆਂ ਨੇ, ਦੋਵੇਂ ਪਾਸੇ ਜਿਹੜੀ ਹੈ ਐਗਜ਼ਿਟ ਹੈਗੀ ਹੈ। ਹੋਰ ਵੀ ਤੁਹਾਨੂੰ ਇੱਥੇ ਦੀਆਂ ਤਸਵੀਰਾਂ ਦਿਖਾਵਾਂਗੇ, ਪਰ ਇਸ ਰੇਲਵੇ ਸਟੇਸ਼ਨ ਨੂੰ ਇੰਨਾ ਖਾਸ ਜਿਹੜਾ ਆ ਬਣਾਇਆ ਜਾ ਰਿਹਾ ਕਿ ਲੋਕ ਇਸ ਰੇਲਵੇ ਸਟੇਸ਼ਨ ਨੂੰ ਦੇਖਦੇ ਹੀ ਰਹਿ ਜਾਣਗੇ, ਕਿਉਂਕਿ ਇਸ ਰੇਲਵੇ ਸਟੇਸ਼ਨ ਨੂੰ, ਕੈਂਟ ਰੇਲਵੇ ਸਟੇਸ਼ਨ ਨੂੰ ਏਅਰਪੋਰਟ ਦੀ ਤਰਜ਼ ਦੇ ਉੱਤੇ ਬਣਾਇਆ ਜਾ ਰਿਹਾ। ਹਰ ਇੱਕ ਸੁਵਿਧਾ ਇਸ ਰੇਲਵੇ ਸਟੇਸ਼ਨ ਦੇ ਵਿੱਚ ਦਿੱਤੀ ਗਈ ਹੈ ਯਾਤਰੀਆਂ ਦੇ ਲਈ।
ਵੇਟਿੰਗ ਹਾਲ ਦੇ ਵਿੱਚ ਵੇਟ ਕਰਨ ਤੋਂ ਬਾਅਦ ਜਦੋਂ ਤੁਹਾਡੀ ਟ੍ਰੇਨ ਆ ਜਾਵੇਗੀ ਤਾਂ ਤੁਸੀਂ ਆਪਣੇ ਪਲੇਟਫਾਰਮ ਦੇ ਉੱਤੇ ਜਾ ਸਕਦੇ ਹੋ। ਇੱਥੋਂ ਦੀ ਅੰਦਰ ਐਂਟਰ ਹੁੰਦੇ ਸਾਰ ਹੀ 1 ਨੰਬਰ ਪਲੇਟਫਾਰਮ ਹੈ ਤੇ ਜੇਕਰ ਤੁਹਾਡੀ ਗੱਡੀ 2 ਨੰਬਰ ਜਾਂ 3 ਨੰਬਰ ਪਲੇਟਫਾਰਮ ਦੇ ਉੱਤੇ ਆ ਰਹੀ ਹੈਗੀ ਹੈ ਤਾਂ ਤੁਸੀਂ ਇੱਥੋਂ ਦੀ ਪੌੜੀਆਂ ਚੜ੍ਹ ਕੇ ਜਾ ਸਕਦੇ ਹੋ। ਦੂਸਰੇ ਪਾਸੇ ਜੇਕਰ ਕੋਈ ਇੱਥੇ ਹੈਂਡੀਕੈਪ ਹੈਗਾ ਆ ਤੇ ਉਹਦੇ ਲਈ ਇੱਥੇ ਲਿਫਟ ਵੀ ਹੈਗੀ ਆ। ਜੇਕਰ ਕੋਈ ਬਜ਼ੁਰਗ ਹੈਗਾ ਤੇ ਉਹ ਲਿਫਟ ਦੇ ਸਹਾਰੇ ਜਿਹੜਾ ਫਸਟ ਫਲੋਰ ਦੇ ਉੱਤੇ ਜਾ ਕੇ ਦੂਜੇ ਪਾਸੇ ਉਹ ਜਾ ਸਕਦੇ ਨੇ। ਹਰ ਇੱਕ ਸੁਵਿਧਾ ਇਸ ਸਟੇਸ਼ਨ ਦੇ ਵਿੱਚ ਦਿੱਤੀ ਹੋਈ ਹੈ। ਤੁਸੀਂ ਇੱਧਰੋਂ ਦੀ ਜਾਓਗੇ ਤਾਂ ਉਧਰ ਇੱਥੋਂ ਦੀ ਮੁੜਦੇ ਸਾਰ ਹੀ, ਖੱਬੇ ਮੁੜਦੇ ਸਾਰ ਹੀ ਨਾਲ ਹੀ 2 ਨੰਬਰ ਪਲੇਟਫਾਰਮ ਦਾ ਜਿਹੜਾ ਰਸਤਾ ਹੈਗਾ ਉਹ ਤੁਹਾਨੂੰ ਦਿਸ ਜਾਵੇਗਾ ਤੇ ਤੁਸੀਂ ਉੱਥੇ ਜਾ ਕੇ ਆਪਣੀ ਟ੍ਰੇਨ ਫੜ ਸਕਦੇ ਹੋ।
ਲਿਫਟ ਪੌੜੀਆਂ ਤੋਂ ਬਾਅਦ ਜੋ ਹੈ ਇੱਥੇ ਇੱਕ ਐਕਸੀਲੇਟਰ ਵੀ ਲੱਗਿਆ ਹੋਇਆ ਹੈ। ਜੇ ਤੁਸੀਂ 2 ਨੰਬਰ ਪਲੇਟਫਾਰਮ ਜਾਂ ਫਿਰ 3 ਨੰਬਰ ਪਲੇਟਫਾਰਮ ਤੇ ਜਾਣਾ ਹੈ ਤਾਂ ਤੁਸੀਂ ਇਸ ਦੀ ਵਰਤੋਂ ਵੀ ਕਰ ਸਕਦੇ ਹੋ।
99 ਕਰੋੜ ਰੁਪਏ ਦੀ ਲਾਗਤ ਦੇ ਨਾਲ ਜਲੰਧਰ ਦਾ ਕੈਂਟ ਰੇਲਵੇ ਸਟੇਸ਼ਨ ਬਣਾਇਆ ਜਾ ਰਿਹਾ ਹੈ। ਲਗਭਗ ਇਸ ਰੇਲਵੇ ਸਟੇਸ਼ਨ ਤੋਂ ਰੋਜ਼ਾਨਾ 141 ਦੇ ਕਰੀਬ ਟ੍ਰੇਨਾਂ ਜਿਹੜੀਆਂ ਨੇ ਉਹ ਲੰਘਦੀਆਂ ਹੈਗੀਆਂ ਨੇ। ਖੁੱਲਾ ਡੁੱਲਾ ਹੁਣ ਰੇਲਵੇ ਸਟੇਸ਼ਨ ਬਣ ਕੇ ਪੂਰਾ ਹੋ ਚੱਲਿਆ ਤੇ ਕੁਝ ਹੀ ਸਮੇਂ ਦੇ ਵਿੱਚ ਆਮ ਜਨਤਾ ਦੇ ਹਵਾਲੇ ਇਸ ਰੇਲਵੇ ਸਟੇਸ਼ਨ ਨੂੰ ਕਰ ਦਿੱਤਾ ਜਾਵੇਗਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਖੁੱਲਾ ਡੁੱਲਾ ਰੇਲਵੇ ਸਟੇਸ਼ਨ ਤਿਆਰ ਕੀਤਾ ਜਾ ਰਿਹਾ। ਉੱਪਰਲੀ ਸਾਈਡ ਜਿਹੜੇ ਆ ਸ਼ੈੱਡ ਲਗਾਏ ਗਏ ਨੇ ਤਾਂ ਜੋ ਧੁੱਪ ਜਿਹੜੀ ਆ ਉਹ ਇੱਥੇ ਨਾ ਆ ਸਕੇ, ਯਾਤਰੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਦੂਸਰੇ ਪਾਸੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਫਿਲਹਾਲ ਉੱਪਰ ਸ਼ੈੱਡ ਲਗਾਉਣ ਦਾ ਜਿਹੜਾ ਕੰਮ ਹੈਗਾ ਉਹ ਚੱਲਦਾ ਪਿਆ ਹੈ। ਪੂਰੇ ਜੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਇਸ ਰੇਲਵੇ ਸਟੇਸ਼ਨ ਦੀਆਂ ਕੀਤੀਆਂ ਜਾ ਰਹੀਆਂ ਨੇ। ਦੂਸਰੇ ਪਾਸੇ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਉਹ ਜਿਹੜਾ ਬਿਲਡਿੰਗ ਤੁਹਾਨੂੰ ਦਿਸ ਰਹੀ ਹੋਵੇਗੀ, ਇਹ ਦੂਸਰਾ ਐਂਟਰੀ ਪੁਆਇੰਟ ਜਿਹੜਾ ਇਸ ਰੇਲਵੇ ਸਟੇਸ਼ਨ ਦਾ, ਕੈਂਟ ਰੇਲਵੇ ਸਟੇਸ਼ਨ ਦਾ ਰੱਖਿਆ ਗਿਆ, ਜਿਸ ਦੇ ਵਿੱਚ ਇੱਕ ਟਿਕਟ ਕਾਊਂਟਰ ਇਧਰਲੀ ਸਾਈਡ ਵੀ ਜਿਵੇਂ ਬਣਿਆ ਹੋਇਆ, ਉਧਰਲੀ ਸਾਈਡ ਵੀ ਟਿਕਟ ਕਾਊਂਟਰ ਜਿਹੜਾ ਉਹ ਬਣਾਇਆ ਗਿਆ ਹੈਗਾ। ਹਰ ਇੱਕ ਸੁਵਿਧਾ ਇਸ ਰੇਲਵੇ ਸਟੇਸ਼ਨ ਦੇ ਵਿੱਚ ਬਣਾਈ ਗਈ ਹੈ। ਪਹਿਲਾਂ ਜਦੋਂ ਤੁਸੀਂ 1 ਨੰਬਰ ਪਲੇਟਫਾਰਮ ਤੋਂ ਸੀੜੀਆਂ ਰਾਹੀਂ 2 ਨੰਬਰ ਜਾਂ 3 ਨੰਬਰ ਪਲੇਟਫਾਰਮ ਦੇ ਉੱਤੇ ਜਾਂਦੇ ਹੁੰਦੇ ਸੀ ਤਾਂ ਬਸ ਇੱਕੋ ਹੀ ਰਸਤਾ ਹੁੰਦਾ ਸੀ, ਤੇ ਤੁਸੀਂ ਦੇਖੋ ਹੁਣ ਇੱਥੇ ਕਿੰਨਾ ਖੁੱਲਾ ਡੁੱਲਾ ਰਸਤਾ ਜਿਹੜਾ ਆ ਉਹ ਇੱਥੇ ਬਣਾਇਆ ਗਿਆ ਹੈਗਾ, ਜਿੱਥੇ ਯਾਤਰੀ ਵੇਟ ਵੀ ਕਰ ਸਕਦੇ ਨੇ। ਹੋਰ ਵੀ ਕਈ ਚੀਜ਼ਾਂ ਜਿਹੜੀਆਂ ਇੱਥੇ ਬਣਾਈਆਂ ਗਈਆਂ ਨੇ ਯਾਤਰੀਆਂ ਦੀ ਸਹੂਲਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ। ਉੱਪਰ ਸ਼ੈੱਡ ਦਾ ਜਿਹੜਾ ਕੰਮ ਹੈਗਾ ਉਹ ਲਗਾਤਾਰ ਚੱਲਦਾ ਪਿਆ। ਸ਼ੈੱਡ ਜਿਹੜੀ ਹੈ ਉਹ ਪਾਈ ਗਈ ਹੈ ਤਾਂ ਜੋ ਮੀਂਹ ਆਉਂਦਾ ਹੈ ਤੇ ਯਾਤਰੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਆ ਇੱਥੇ ਨਾ ਕਰਨਾ ਪਵੇ। ਦੂਸਰੇ ਪਾਸੇ ਤਸਵੀਰਾਂ ਦੇਖੋ ਕਿ ਸ਼ੈੱਡ ਪਾਉਣ ਦਾ ਜਿਹੜਾ ਕੰਮ ਹੈਗਾ ਆ ਉਹ ਲਗਾਤਾਰ ਕੀਤਾ ਜਾ ਰਿਹਾ ਹੈਗਾ। ਗਰਮੀ ਵੀ ਜਿਹੜੀ ਹੈ ਲਗਾਤਾਰ ਵੱਧ ਰਹੀ ਹੈਗੀ ਆ, ਪਰ ਹਰ ਇੱਕ ਚੀਜ਼ ਨੂੰ ਨਜ਼ਰ ਅੰਦਾਜ਼ ਕਰਦੇ ਹੋਏ, ਗਰਮੀ ਨੂੰ, ਲੂ ਨੂੰ ਧਿਆਨ ਵਿੱਚ ਨਾ ਰੱਖਦੇ ਹੋਏ, ਬਲਕਿ ਆਪਣੇ ਕੰਮ ਵੱਲ ਧਿਆਨ ਰੱਖਦੇ ਹੋਏ ਇੱਥੇ ਕਰਮਚਾਰੀਆਂ ਦੇ ਵੱਲੋਂ ਇਸ ਰੇਲਵੇ ਸਟੇਸ਼ਨ ਨੂੰ ਬਣਾਉਣ ਦੇ ਵਿੱਚ, ਇਸ ਰੇਲਵੇ ਸਟੇਸ਼ਨ ਦੀ ਨੁਹਾਰ ਬਦਲਣ ਦੇ ਵਿੱਚ ਜੀ ਜਾਨ ਜਿਹੜੀ ਆ ਉਹ ਲਗਾਈ ਜਾ ਰਹੀ ਹੈ। ਦਿਨ ਰਾਤ ਇੱਕ ਇੱਥੇ ਕੀਤਾ ਜਾ ਰਿਹਾ ਹੈ। ਫਿਲਹਾਲ ਹਾਲੇ ਇੱਥੇ ਕੰਮ ਜਿਹੜਾ ਆ ਉਹ ਚੱਲਦਾ ਪਿਆ। ਇੱਥੇ ਦੇ ਜਿਹੜੇ ਸਟੇਸ਼ਨ ਸੁਪਰੀਡੈਂਟ ਹੈਗੇ ਨੇ ਜੰਗ ਬਹਾਦਰ ਜੀ, ਉਹਨਾਂ ਦਾ ਕਹਿਣਾ ਹੈਗਾ ਕਿ ਇਸ ਸਟੇਸ਼ਨ ਨੂੰ ਬਣਨ ਦੇ ਵਿੱਚ ਹਾਲੇ ਬਹੁਤ ਸਮਾਂ ਜਿਹੜਾ ਆ ਉਹ ਲੱਗ ਜਾਵੇਗਾ, ਪਰ ਇੱਥੇ ਦੇ ਜਿਹੜੇ ਇੰਜੀਨੀਅਰ ਨੇ ਜੋ ਇਸ ਰੇਲਵੇ ਸਟੇਸ਼ਨ ਦੇ ਵਿੱਚ ਕੰਮ ਕਰ ਰਹੇ ਨੇ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਸਾਰਾ ਕੰਮ ਹੋ ਰਿਹਾ, ਤੇ ਉਹਨਾਂ ਦਾ ਕਹਿਣਾ ਹੈਗਾ ਕਿ 2 ਮਹੀਨਿਆਂ ਦੇ ਵਿੱਚ ਇਸ ਰੇਲਵੇ ਸਟੇਸ਼ਨ ਨੂੰ ਜਿਹੜਾ ਕਿ ਉਹ ਪੂਰਾ ਕਰ ਲਿੱਤਾ ਜਾਵੇਗਾ, ਇਸ ਦਾ ਕੰਮ ਜਿਹੜਾ ਹੈ ਉਹ ਖਤਮ ਹੋ ਜਾਵੇਗਾ। ਪਰ ਹਕੀਕਤ ਜਿਹੜੀ ਹੈ ਉਹ ਕੁਝ ਹੋਰ ਹੀ ਬਿਆਨ ਕਰ ਰਹੀ ਹੈ। ਹਾਲੇ ਬਹੁਤ ਕੰਮ ਜਿਹੜਾ ਹੈਗਾ ਉਹ ਕਰਨ ਵਾਲਾ ਇਸ ਰੇਲਵੇ ਸਟੇਸ਼ਨ ਦੇ ਵਿੱਚ ਪਿਆ ਹੈਗਾ ਆ, ਪਰ ਬਹੁਤ ਜਲਦੀ ਹੀ ਜਲੰਧਰ ਵਾਸੀਆਂ ਦੇ ਹਵਾਲੇ ਇਸ ਰੇਲਵੇ ਸਟੇਸ਼ਨ ਨੂੰ ਕਰ ਦਿੱਤਾ ਜਾਵੇਗਾ, ਜੋ ਦੇਖਣ ਦੇ ਵਿੱਚ ਬਹੁਤ ਹੀ ਸੋਹਣਾ ਅਤੇ ਏਅਰਪੋਰਟ ਦੀ ਤਰਜ਼ ਦੇ ਉੱਤੇ ਇਸ ਰੇਲਵੇ ਸਟੇਸ਼ਨ ਨੂੰ ਬਣਾਇਆ ਜਾ ਰਿਹਾ ਹੈ। ਸੋ ਹੁਣ ਅਸੀਂ ਪਹੁੰਚ ਗਏ ਹਾਂ ਦੂਸਰੇ ਐਂਟਰੀ ਪੁਆਇੰਟ ਦੇ ਉੱਤੇ। ਜੇਕਰ ਯਾਤਰੀ ਦਕੋਹਾ ਵਾਲੀ ਸਾਈਡ ਤੋਂ ਆ ਰਹੇ ਹੈਗੇ ਨੇ ਤਾਂ ਉਹ ਇਸ ਰਸਤੇ ਦੇ ਉੱਤੇ ਆਣ ਕੇ ਆਪਣੀ ਟ੍ਰੇਨ ਜਿਹੜੀ ਹੈ ਉਹ ਫੜ ਸਕਦੇ ਨੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਬਿਲਡਿੰਗ ਜਿਹੜੀ ਹੈ ਬਾਹਰ, ਜਿਵੇਂ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਜਿੱਥੇ ਟਿਕਟ ਕਾਊਂਟਰ ਬਣਿਆ ਹੋਇਆ ਸੀ, ਉਸੇ ਤਰੀਕੇ ਦੇ ਨਾਲ ਦਕੋਹੇ ਵਾਲੇ ਪਾਸੇ ਤੋਂ ਜੇਕਰ ਕੋਈ ਯਾਤਰੀ ਆ ਰਹੇ ਨੇ ਉਹਨਾਂ ਲਈ ਵੀ ਟਿਕਟ ਕਾਊਂਟਰ ਜਿਹੜਾ ਹੈਗਾ ਇਸ ਰਸਤੇ ਦੇ ਵਿੱਚ ਵੀ, ਇਸ ਬਿਲਡਿੰਗ ਦੇ ਵਿੱਚ ਜਿਹੜਾ ਆ ਉਹ ਬਣਾਇਆ ਗਿਆ। ਸੋ ਹੋਰ ਕੀ ਕੀ ਚੀਜ਼ਾਂ ਜਿਹੜੀਆਂ ਨੇ ਖੁਸ਼ੀ ਇਸ ਰੇਲਵੇ ਸਟੇਸ਼ਨ ਦੇ ਵਿੱਚ ਬਣਾਈਆਂ ਜਾ ਰਹੀਆਂ ਨੇ ਲੋਕਾਂ ਦੀ ਸਹੂਲਤਾਂ ਨੂੰ ਦੇਖਦੇ ਹੋਏ, ਯਾਤਰੀਆਂ ਦੀ ਸਹੂਲਤਾਂ ਨੂੰ ਦੇਖਦੇ ਹੋਏ?
ਦੱਸ ਦਈਏ ਕਿ ਇਸ ਸਟੇਸ਼ਨ 'ਚ ਜੋ ਹੈ 10 ਲਿਫਟਾਂ ਲੱਗੀਆਂ ਹੋਈਆਂ ਨੇ ਤੇ ਨਾਲ ਹੀ ਜੋ ਹੈ 9 ਐਕਸੀਲੇਟਰ ਵੀ ਬਣਾਏ ਗਏ ਨੇ।
ਤੇ ਹੁਣ ਤੁਹਾਨੂੰ ਅੰਦਰ ਦੀ ਤਸਵੀਰ ਵੀ ਦਿਖਾਵਾਂਗੇ ਕਿੱਥੇ ਕੀ ਕੀ ਚੀਜ਼ਾਂ ਜਿਹੜੀਆਂ ਨੇ ਉਹ ਬਣਾਈਆਂ ਗਈਆਂ ਨੇ। ਅੰਦਰ ਜਦੋਂ ਤੁਸੀਂ ਐਂਟਰ ਹੁੰਦੇ ਹੋ ਤਾਂ ਤੁਹਾਨੂੰ ਅੰਦਰ ਐਂਟਰ ਹੁੰਦੇ ਸਾਰ ਹੀ ਪਹਿਲਾਂ ਤੁਹਾਡੀ ਇੱਥੇ ਚੈਕਿੰਗ ਹੋਵੇਗੀ। ਫਿਲਹਾਲ ਦੀ ਘੜੀ ਇੱਥੇ ਜਿਹੜੀ ਹੈ ਚੈਕਿੰਗ ਪੁਆਇੰਟ ਜਿਹੜਾ ਉਹ ਨਹੀਂ ਲਗਾਇਆ ਗਿਆ, ਉਹ ਅੰਦਰ ਜਿਹੜਾ ਉਹ ਰੱਖਿਆ ਹੋਇਆ ਆ। ਪਰ ਉੱਥੇ ਦੂਸਰੀ ਸਾਈਡ ਤੋਂ ਜੇਕਰ ਅਸੀਂ ਰਾਮਾ ਮੰਡੀ ਵਾਲੀ ਸਾਈਡ ਤੋਂ ਆਉਂਦੇ ਹੈਗੇ ਤੇ ਉਧਰਲੀ ਸਾਈਡ ਵੀ ਤੁਹਾਨੂੰ ਇਸੇ ਤਰੀਕੇ ਦੀ ਹੀ ਚੈਕਿੰਗ ਜਿਹੜੀ ਹੈ ਉਹ ਮਿਲੇਗੀ। ਪਹਿਲਾਂ ਇੱਥੇ ਚੈਕਿੰਗ ਹੋਵੇਗੀ, ਚੈਕਿੰਗ ਤੋਂ ਬਾਅਦ ਸਾਹਮਣੇ ਟਿਕਟ ਕਾਊਂਟਰ ਜਿਹੜਾ ਉਹ ਬਣਾਇਆ ਗਿਆ ਹੈਗਾ ਆ। ਟਿਕਟ ਲੈਣ ਤੋਂ ਬਾਅਦ ਯਾਤਰੀ ਜਿਹੜੇ ਨੇ ਉਹ ਅੱਗੇ ਵੱਲ ਨੂੰ ਵਧਣਗੇ। ਜੇਕਰ ਤੁਸੀਂ ਪੌੜੀਆਂ ਦੇ ਰਾਹੀਂ ਤੁਸੀਂ ਉਧਰਲੀ ਸਾਈਡ ਜਾਣਾ ਚਾਹੁੰਦੇ ਹੋ, 2 ਨੰਬਰ ਪਲੇਟਫਾਰਮ ਦੇ ਉੱਤੇ, 3 ਨੰਬਰ ਪਲੇਟਫਾਰਮ ਦੇ ਉੱਤੇ, ਤਾਂ ਤੁਸੀਂ ਪੌੜੀਆਂ ਰਾਹੀਂ ਵੀ ਜਾ ਸਕਦੇ ਹੋ। ਇੱਥੇ ਐਕਸਲੇਟਰ ਜਿਹੜਾ ਆ ਉਹ ਲਗਾਇਆ ਜਾਵੇਗਾ, ਜਿਸ ਦੀ ਜਗ੍ਹਾ ਜਿਹੜੀ ਹੈ ਇੱਥੇ ਛੱਡੀ ਗਈ ਹੈ। ਦੂਜੇ ਪਾਸੇ ਇੱਕ ਤੁਹਾਨੂੰ ਇੱਥੇ ਲਿਫਟ ਜਿਹੜੀ ਹੈ ਉਹ ਮਿਲੇਗੀ। ਤੁਸੀਂ ਲਿਫਟ ਦੇ ਸਹਾਰੇ ਵੀ ਇੱਕ ਪਲੇਟਫਾਰਮ ਤੋਂ ਦੂਸਰੇ ਪਲੇਟਫਾਰਮ ਦੇ ਉੱਤੇ ਜਾ ਸਕਦੇ ਹੋ। ਸੋ ਜਦੋਂ ਤੁਸੀਂ ਕੈਂਟ ਰੇਲਵੇ ਸਟੇਸ਼ਨ ਦੇ ਵਿੱਚ ਐਂਟਰ ਹੋਵੋਗੇ ਤਾਂ ਤੁਹਾਡਾ ਸਵਾਗਤ ਜਿਹੜਾ ਹੈਗਾ ਉਹ ਇੱਥੇ ਸਤਿ ਸ਼੍ਰੀ ਅਕਾਲ ਜਲੰਧਰ ਦੇ ਨਾਲ ਜਿਹੜਾ ਆ ਉਹ ਕੀਤਾ ਜਾਵੇਗਾ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਫੁਆਰੇ ਜਿਹੜੇ ਨੇ ਉਹ ਲਗਾਏ ਗਏ ਨੇ। ਕੁਝ ਸਮੇਂ ਬਾਅਦ ਇਹ ਚੱਲਣੇ ਵੀ ਸ਼ੁਰੂ ਹੋ ਜਾਣਗੇ ਤੇ ਤੁਹਾਨੂੰ ਦੇਖਣ ਦੇ ਵਿੱਚ jalandhar cantt railway station ਬਹੁਤ ਹੀ ਖੂਬਸੂਰਤ ਲੱਗੇਗਾ। ਤੇ ਨਾਲ ਹੀ ਇੱਥੇ 110 ਫੁੱਟ ਦਾ ਜਿਹੜਾ ਇੱਕ ਖੰਭਾ ਆ ਉਹ ਲਗਾਇਆ ਗਿਆ, ਜਿੱਥੇ ਸਾਡਾ ਰਾਸ਼ਟਰੀ ਧਵਜ ਜਿਹੜਾ ਹੈਗਾ ਤਿਰੰਗਾ ਉਸ ਨੂੰ ਲਗਾਇਆ ਜਾਵੇਗਾ। ਸੋ ਅੱਜ ਤੁਹਾਨੂੰ ਅਸੀਂ ਕੈਂਟ ਰੇਲਵੇ ਸਟੇਸ਼ਨ ਦੇ ਬਾਰੇ ਜਾਣੂ ਕਰਵਾਇਆ ਹੈਗਾ, ਜੋ ਕੁਝ ਹੀ ਸਮੇਂ ਦੇ ਵਿੱਚ ਲੋਕਾਂ ਦੇ ਹਵਾਲੇ ਜਿਹੜਾ ਉਹ ਕਰ ਦਿੱਤਾ ਜਾਵੇਗਾ। ਇਸ ਰੇਲਵੇ ਸਟੇਸ਼ਨ ਨੂੰ 99 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਾਇਆ ਜਾ ਰਿਹਾ ਹੈਗਾ। amrit bharat yojna ਦੇ ਤਹਿਤ ਇਸ ਰੇਲਵੇ ਸਟੇਸ਼ਨ ਨੂੰ ਤਿਆਰ ਕੀਤਾ ਜਾ ਰਿਹਾ ਹੈ। ਏਅਰਪੋਰਟ ਦੀ ਤਰਜ਼ ਦੇ ਉੱਤੇ ਇਹ ਰੇਲਵੇ ਸਟੇਸ਼ਨ ਤਿਆਰ ਹੋ ਰਿਹਾ, ਸ਼ੈੱਡ ਪੈ ਰਹੇ ਨੇ, ਹਰ ਇੱਕ ਸੁਵਿਧਾ ਇਸ ਰੇਲਵੇ ਸਟੇਸ਼ਨ ਦੇ ਵਿੱਚ ਦਿੱਤੀ ਗਈ ਹੈ, ਜਿਸ ਦੇ ਵਿੱਚ 9 ਐਸਕੇਲੇਟਰ ਜਿਹੜੇ ਉਹ ਇਸ ਰੇਲਵੇ ਸਟੇਸ਼ਨ ਦੇ ਵਿੱਚ ਲਗਾਏ ਗਏ ਨੇ। 10 ਲਿਫਟਾਂ ਜਿਹੜੀਆਂ ਇਸ ਰੇਲਵੇ ਸਟੇਸ਼ਨ ਦੇ ਵਿੱਚ ਲਗਾਈਆਂ ਗਈਆਂ ਨੇ, ਤਾਂ ਜੋ ਯਾਤਰੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਤੁਹਾਡੀ ਇਸ ਵੀਡੀਓ ਨੂੰ ਲੈ ਕੇ ਕੀ ਹੈ ਰਾਏ, ਸਾਡੇ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸੋ।